ਤੇ ਚਮਕੌਰ ਸਾਹਿਬ ਤੋਂ ਐਕਸੀਡੈਂਟ ਵਾਲੀ ਜਗ੍ਹਾ ਹੈਗੀ 11.5 ਕਿਲੋਮੀਟਰ ਤੇ ਮਾਛੀਵਾੜੇ ਤੋਂ 15 ਜਾਂ 16 ਕਿਲੋਮੀਟਰ। ਹੁਣ ਦੋਨਾਂ ਪਾਸੇ ਤੇ ਤੁਸੀਂ ਖੁਦ ਸਮਝਦਾਰ ਹੈ, ਆਈਡੀਆ ਲਗਾ ਲਓ, ਅਗਰ ਇਹ ਫੌਜ ਜਾਂਦਾ ਏ ਤਾਂ 15 ਜਾਂ 14 ਮਿੰਟ ਦਾ ਸਫ਼ਰ ਇਹ ਸਿਰਫ ਹੈ। 14 ਮਿੰਟ, 2 ਘੰਟੇ। ਮੌਤ ਸਰਕਾਰ ਦੀ ਲਾਪਰਵਾਹੀ ਨਾਲ ਹੋਈ ਮੌਤ। ਉੱਥੇ ਜਿਹੜਾ ਨਾਕਾ ਲੱਗਿਆ ਵਾ ਤਾਂ ਉਸ ਨਾਕੇ ਤੇ ਉਸ ਗੈਰ ਕਾਨੂੰਨ ਤਰੀਕੇ ਨਾਲ ਉੱਥੋਂ ਟਰੈਲੀ ਲੰਘਾ ਕੇ ਜਿਹੜਾ ਇਹਨਾਂ ਨੇ ਮਹੀਨਾ ਕੀਤਾ ਵਾ, ਉਹਦੇ ਕਰਕੇ ਮੌਤ ਹੋਈ। ਐਂਬੂਲੈਂਸਾਂ ਉੱਥੇ ਆਕਸੀਜਨ ਨਹੀਂ, ਕੁਛ ਨਹੀਂ। ਪੰਜਾਬ ਸਰਕਾਰ ਵਾਅਦੇ
ਤੇ ਉਹ ਚੈਨੀ ਚੂਨੀ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਰਾ, ਮੈਂ ਕਿਹਾ ਮੈਂ ਨੂਰਪੁਰ ਦਾ ਏ, ਇਹ ਮੇਰੀ ਮਾਰਕੀਟ ਦੇ ਮਤਲਬ ਨੌਜਵਾਨ ਹੈ ਤੇ ਸਾਰਾ ਸਮਾਨ ਮੈਂ ਕਿਹਾ ਮੇਰੇ ਕੋਲ ਦੇ ਦਿਓ, ਮੈਂ ਉਹਨਾਂ ਨੂੰ ਸਾਰਾ ਸਮਾਨ ਦੇ ਦੂੰਗਾ, ਤੁਸੀਂ ਪਹਿਲਾਂ ਮੁੰਡੇ ਦੀ ਜਾਨ ਬਚਾਓ, ਐਂਬੂਲੈਂਸ ਨੂੰ ਫੋਨ ਕਰੋ। ਐਂਬੂਲੈਂਸ ਨੂੰ ਫੋਨ ਕੀਤਾ ਭਾਜੀ 100 ਨੰਬਰ ਤੇ, 108 ਨੰਬਰ ਤੇ ਫੋਨ ਕੀਤਾ, 113 ਤੇ ਫੋਨ ਕੀਤਾ, ਇੱਕ ਘੰਟਾ ਹੋ ਗਿਆ ਜੀ, ਕੋਈ ਨਹੀਂ ਆਇਆ ਭਾਜੀ।
ਇੱਕ ਘੰਟੇ ਤੱਕ?
ਇੱਕ ਘੰਟੇ ਦਾ ਕੋਈ ਨਹੀਂ ਆਇਆ। ਮਤਲਬ ਉਹਦੀ ਬੋਡੀ ਵਿਚਾਰੇ ਦੀ ਨਾ ਮਤਲਬ ਵਿੱਚ ਨਾ ਮਤਲਬ ਇੰਜਣ ਦੇ ਵਿੱਚ ਇੱਦਾਂ ਵਿੱਚ ਪ੍ਰੈਸ ਹੋਈ ਵੀ ਸੀਗੀ। ਅੱਧਾ ਪੌਣਾ ਘੰਟਾ ਲੱਗ ਗਿਆ ਸਾਨੂੰ ਬੋਡੀ ਕੱਢਣ ਨੂੰ ਜੀ। ਸਾਹ ਲੈ ਰਹੇ ਸੀਗਾ ਉਸ ਟਾਈਮ, ਸਾਹ ਲੈ ਰਿਹਾ ਸੀਗਾ।
ਅੱਛਾ, ਉਸ ਟਾਈਮ ਤੱਕ ਸਾਹ ਲੈ ਰਿਹਾ ਸੀ?
ਜਿਹੜਾ ਦੂਜਾ ਮੁੰਡਾ ਸੀਗਾ ਉਹਨੇ ਪੂਰਾ ਮਤਲਬ ਜ਼ੋਰ ਲਾਇਆ, ਭਾਜੀ ਮੈਨੂੰ ਬਚਾ ਲਓ, ਉਹ ਬੋਲ ਰਿਹਾ ਸੀਗਾ ਉੱਚੀ ਉੱਚੀ।
ਅੱਛਾ, ਦੂਜਾ ਮੁੰਡਾ ਬੋਲ ਰਿਹਾ ਸੀ।
ਹਾਂਜੀ, ਉਹਦੀ ਅਸੀਂ ਪਹਿਲਾਂ ਮਤਲਬ ਬੋਡੀ ਕੱਢ ਦਿੱਤੀ। ਉਹ ਮਤਲਬ ਜ਼ਿਆਦਾ ਨਹੀਂ ਸੀਗਾ, ਮਤਲਬ ਜਿਹੜਾ ਦੂਸਰਾ ਮੁੰਡਾ ਸੀਗਾ ਮੇਨ, ਇਹ ਵਿਚਾਰੀ ਡੈਥ ਹੋਈ। ਵਿੱਚ ਪ੍ਰੈਸ ਹੋਣ ਕਰਕੇ ਨਾ ਭਾਜੀ ਉਹਦੀ ਬੋਡੀ ਕੱਢਣ ਨੂੰ ਤਕਰੀਬਨ ਪੌਣਾ ਘੰਟਾ ਲੱਗ ਗਿਆ ਸਾਨੂੰ। ਜੱਦੋ ਜਹਿਦ ਬਹੁਤ ਕੀਤੀ ਅਸੀਂ।
ਐਨੇ ਐਨੇ ਜਾਨ
ਬਿਲਕੁਲ ਬਿਲਕੁਲ ਜੀ। ਫਿਰ ਜਦੋਂ ਮਤਲਬ ਨਾ ਫਿਰ ਉੱਧਰੋਂ ਦੋ ਮੁਲਾਜ਼ਮ ਆਏ ਜੀ। ਹਾਂ, ਜੇ ਮਤਲਬ ਐਂਬੂਲੈਂਸ ਆਉਂਦੀ ਨਾ ਮੌਕੇ 'ਤੇ, ਫਿਰ ਤਾਂ ਜਾਨ ਬਚ ਗਈ ਸੀਗੀ।
ਜਾਂ ਪੁਲਿਸ ਆ ਜਾਂਦੀ ਜਾਂ ਸੜਕ ਸੁਰੱਖਿਆ ਫੋਰਸ ਵਾਲੇ ਉਹ ਸਾਧਨ ਆ ਜਾਂਦੇ।
ਹਾਂਜੀ ਹਾਂਜੀ ਹਾਂਜੀ। ਭਾਜੀ ਕੋਈ ਨਹੀਂ, ਮਤਲਬ ਕੋਈ ਨਹੀਂ ਮਦਦ।
ਸਤਿ ਸ਼੍ਰੀ ਅਕਾਲ, ਰਾਮ ਰਾਮ ਸਾਰੇ ਇਲਾਕਾ ਵਾਸੀਆਂ ਨੂੰ, ਜਿੱਥੇ ਤੱਕ ਵੀ ਸਾਡੀ ਇਹ ਵੀਡੀਓ ਜਾਂਦੀ ਹੈ, ਪੂਰੇ ਪੰਜਾਬ ਦੇ ਨੌਜਵਾਨਾਂ ਨੂੰ। ਅੱਜ ਇੱਕ ਬੜੇ ਅਹਿਮ ਵਿਸ਼ੇ ਨੂੰ ਲੈ ਕੇ ਤੁਹਾਡੇ ਅਸੀਂ ਸਾਰੇ ਰੂਬਰੂ ਹੋਏ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਨਾਲ ਇਹ ਸਮਾਂ ਤਾਂ ਖੈਰ ਹੈ ਨਹੀਂ ਤਾਂ, ਪਰ ਇਹਨਾਂ ਨੂੰ ਸਾਨੂੰ ਬੁਲਾਉਣਾ ਪਿਆ ਕਿਉਂਕਿ ਦਿੱਕਤ ਇੱਕ ਐਦਾਂ ਦੀ ਆ ਗਈ ਸੰਜੀਵ ਲੋਟੀਆ ਜੀ ਨੂੰ, ਤੇ ਸਾਡੇ ਪੱਤਰਕਾਰ ਸਾਥੀ ਵੀ ਹੈ, ਸਨਾਤਨ ਧਰਮ ਮੰਚ ਦੇ ਜਿਹੜੇ ਹੈ ਮੇਨ ਅਹੁਦੇਦਾਰ ਵੀ ਹੈ। ਔਰ ਦੁੱਖ ਦੀ ਗੱਲ ਇਹ ਹੋਈ ਕਿ 27 ਤਰੀਕ ਨੂੰ ਇਹਨਾਂ ਦਾ ਨੌਜਵਾਨ ਪੁੱਤਰ ਇੱਕ ਵੱਡੀ ਲਾਪਰਵਾਹੀ, ਜਿਹਦੇ ਵਿੱਚ ਇੱਕ ਟਰੈਲੀ ਵਾਲੇ ਦੀ ਤਾਂ ਕਹਿ ਸਕਦੇ ਆ ਵੀ ਜਿਹਨੇ ਖੇਤੀ ਦੇ ਸਾਡੇ ਸਾਧਨਾਂ ਨੂੰ, ਸੰਦਾਂ ਨੂੰ, ਠੀਕ ਹੈ, ਹਰ ਪ੍ਰਕਾਰ ਦੇ ਕੰਮਾਂ ਲਈ ਵਰਤੀ ਜਾਂਦੀ ਹੈ, ਲੋੜ ਦੀ ਵੀ ਚੀਜ਼ ਹੈ, ਪਰ ਉਹਨੂੰ ਉਸ ਕੈਟਾਗਰੀ ਤੋਂ ਕੱਢ ਕੇ ਜਦ ਇੱਕ ਟਿੱਪਰ ਬਣਾ ਲੈਣਾ ਤਾਂ ਆਪਣੇ ਆਪ ਦੇ ਵਿੱਚ ਗਲਤ ਹੋ ਜਾਂਦਾ। ਉਸ ਨੌਜਵਾਨ ਨਿਖਿਲ ਲੋਟੀਆ ਦੀ, ਇਹਨਾਂ ਦੇ ਪੁੱਤਰ ਦੀ ਸਿਰਫ 23 ਸਾਲ ਦੀ ਉਮਰ, ਯੰਗ ਔਰ ਬੜੇ ਤੇਜ਼ੀ ਦੇ ਨਾਲ ਆਪਣੇ ਕਾਰੋਬਾਰ ਨੂੰ ਵਿਕਸਿਤ ਕਰ ਰਿਹਾ ਸੀਗਾ। ਉਸ ਨੌਜਵਾਨ ਦੀ ਇਸ ਟਰੈਲੀ ਦੇ ਵਿੱਚ ਬੇਥੋਹਾ ਪਪੂਲਰ ਜਿਹਦਾ ਲੱਦਿਆ ਸੀਗਾ, ਟਰੈਲੀ ਦੇ ਖਤਮ ਹੋਣ ਤੋਂ ਵੀ 5-7 ਫੁੱਟ ਬਾਹਰ ਤੱਕ ਲੱਦਿਆ ਸੀਗਾ ਔਰ ਉਹਦੀ ਗਲਤੀ ਦੇ ਨਾਲ ਸਾਡੇ ਇੱਕ ਨੌਜਵਾਨ ਦੀ ਜਾਨ ਗਈ ਔਰ ਦੂਜਾ ਜਿਹੜਾ ਜ਼ਿੰਦਗੀ ਮੌਤ ਦੇ ਵਿੱਚ ਲੜ ਰਿਹਾ ਹੈ। ਸੋ ਉਸ ਘਟਨਾ ਜਿਹੜੀ ਹੈ 27 ਤਰੀਕ ਰਾਤ ਦੀ ਦੱਸੀ ਜਾਂਦੀ ਹੈ, ਰਾਤ ਦਾ ਟਾਈਮ ਸੀਗਾ। ਇਹ ਸਾਡਾ ਵੀਰ ਪਲਵਿੰਦਰ ਸਿੰਘ ਰੀਹਲ, ਪੋਲਾ ਕਰਕੇ ਤੁਸੀਂ ਜਾਣਦੇ ਆ, ਟਰੈਕਟਰ ਅਸੈਸਰੀ ਦੇ ਕੰਮ ਕਰਦੇ ਆ। ਇਹ ਕੁਦਰਤੀ ਉਸ ਵਕਤ ਲੁਧਿਆਣੇ ਤੋਂ ਆ ਰਹੇ ਸੀਗੇ ਤੇ ਨਿਖਿਲ ਜਿਹੜਾ ਨੂਰਪੁਰ ਬੇਦੀ ਤੋਂ ਲੁਧਿਆਣੇ ਸਾਈਡ ਨੂੰ ਜਾ ਰਿਹਾ ਸੀਗਾ। ਸਮਰਾਲਾ ਦੇ ਨੇੜੇ ਦੀ ਘਟਨਾ ਹੈ। ਉਸ ਵੇਲੇ ਨੇੜੇ ਆ ਗਈ। ਉਸ ਵੇਲੇ ਇਹਨਾਂ ਨੇ ਦੇਖਿਆ ਕਿ ਜਿੱਦਾਂ ਪੰਜਾਬੀਆਂ ਨੂੰ ਇੱਕ ਮਾਦਾ ਹੁੰਦਾ ਹੈ ਕਿ ਕਿਸੇ ਦੀ ਦੁੱਖ ਸੁੱਖ ਦੇ ਵਿੱਚ ਮਦਦ ਕਰੀਏ, ਯਾਰ ਕੋਈ ਆਪਣਾ ਬੰਦਾ ਨਾ ਹੋਵੇ, ਚਲੋ ਕੋਈ ਹੋਰ ਵੀ ਹੁੰਦਾ। ਇਹ ਉੱਥੇ ਰੁਕੇ, ਇਹਨਾਂ ਨੇ ਦੇਖਿਆ ਕਿ ਇਹ ਤਾਂ ਮੁੰਡਾ ਸਾਡੇ ਨੂਰਪੁਰ ਬੇਦੀ ਦਾ ਹੈ ਤੇ ਇਹਨਾਂ ਨੇ ਜੋ ਸਮਝਦਾਰੀ ਵਰਤੀ ਉਸ ਵੇਲੇ, ਮੁੰਡਾ ਕਿਉਂਕਿ ਮਾਲ ਲੈਣ ਚੱਲਿਆ ਸੀਗਾ, ਕੋਲ 3 ਕੁ ਲੱਖ ਰੁਪਏ ਜਿੱਦਾਂ ਪਰਿਵਾਰ ਦੱਸਦਾ ਹੈ ਕੈਸ਼ ਸੀਗਾ, ਗਲੇ 'ਚ ਚੈਨੀ ਸੀਗੀ, ਹੱਥ 'ਚ ਕੜਾ ਸੀਗਾ, ਅੰਗੂਠੀ ਸੀਗੀ, ਐਪਲ ਦਾ ਫੋਨ ਸੀਗਾ। ਜੇ ਮੈਂ ਮੋਟਾ ਮੋਟਾ ਕਰਾਂ, ਖੈਰ ਇਹ ਗੱਲਾਂ ਕਰਨ ਦਾ ਸਮਾਂ ਤਾਂ ਨਹੀਂ ਹੈ, 7-8 ਲੱਖ ਰੁਪਇਆ ਕਰੀਬ ਉਹਦੇ ਵਿੱਚ ਕੈਸ਼ ਤੇ ਗੋਲਡ ਸੀਗਾ। ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਉਹ ਕੈਸ਼, ਗਹਿਣੇ ਆਪਣੀ ਕਸਟਡੀ 'ਚ ਲਏ ਤੇ ਉੱਥੇ ਕੁਝ ਸ਼ਰਾਰਤੀ ਅਨਸਰ ਵੀ ਸੀਗੇ, ਉਹਨਾਂ ਨੂੰ ਕਿਹਾ ਕਿ ਸਾਡੇ ਪਿੰਡ ਦਾ ਹੀ ਹੈ ਭਾਈ ਤੇ ਅਸੀਂ ਇਹ ਚੀਜ਼ਾਂ ਆਪਣੇ ਕੰਟਰੋਲ 'ਚ ਲੈ ਰਹੇ, ਕਿਉਂਕਿ ਮਾਂ-ਬਾਪ ਨੂੰ ਇੱਕ ਤਾਂ ਬੜਾ ਘਾਟਾ ਹੋ ਹੀ ਗਿਆ। ਜਿੱਥੇ ਸਾਡੀ ਪੰਜਾਬ ਦੀ ਧਰਤੀ ਉੱਪਰ ਬਹੁਤ ਚੰਗੇ ਲੋਕ ਹੈ, ਦੁੱਖ ਸੁੱਖ 'ਚ ਲੋਕਾਂ ਦੇ ਕੰਮ ਆਉਣੇ ਵਾਲੇ, ਕਈ ਇੱਦਾਂ ਦੇ ਵੀ ਆ ਵੀ ਮੌਕੇ ਦਾ ਫਾਇਦਾ ਵੀ ਚੱਕ ਲੈਂਦੇ। ਸੋ ਇਹਨਾਂ ਨੇ ਜ਼ਿੰਮੇਵਾਰੀ ਸਮਝ ਕੇ ਉਹ ਚੀਜ਼ਾਂ ਕੰਟਰੋਲ 'ਚ ਲਈਆਂ। ਉੱਥੇ ਸਾਡੇ ਕਿਸੇ ਭਰਾ ਨੇ, ਅਸੀਂ ਨਹੀਂ ਕਹਿੰਦੇ ਉਹਦੀ ਮਨਸ਼ਾ ਗਲਤ ਸੀਗੀ, ਪਰ ਉਹਨੇ ਇੱਕ ਵੀਡੀਓ ਆਡੀਓ ਵਾਇਰਲ ਕਰ ਦਿੱਤੀ ਵੀ ਆਹ ਬੰਦਾ ਜੀ ਇੱਦਾਂ ਦਾ ਪੈਸਾ ਕੈਸ਼ ਐਕਸੀਡੈਂਟ ਤੋਂ ਬਾਅਦ ਆਪਣੇ ਕੋਲ ਲੈ ਕੇ ਜਾ ਰਿਹਾ, ਇਹਦੀ ਵੀਡੀਓ ਫੋਟੋ ਵਾਇਰਲ ਕਰ ਦਿਓ ਤੇ ਦੇਖਿਓ ਕਿਤੇ ਬੰਦਾ ਕੋਈ ਹੋਰ ਨਾ ਹੋਵੇ। ਇਹ ਪਲਵਿੰਦਰ ਸਿੰਘ ਰੀਹਲ ਹੈ, ਇਹ ਸਾਡੇ ਇਲਾਕੇ ਦੇ ਜਿਹੜੇ ਐਨਰਜੈਟਿਕ ਯੂਥ ਹੈ, ਵੱਧਦੇ ਹੋਏ ਨੌਜਵਾਨ ਹੈ, ਉਹਨਾਂ ਵਿੱਚੋਂ ਇੱਕ ਹੈ। ਇਹ ਵੀਡੀਓ ਨੂੰ ਸ਼ੇਅਰ ਤੁਸੀਂ ਵੱਧ ਤੋਂ ਵੱਧ ਕਰਨਾ, ਇਹ ਸਾਡੇ ਲਈ ਨਹੀਂ, ਇਹ ਸਾਡੇ ਇਲਾਕੇ ਦੇ ਨੌਜਵਾਨਾਂ ਲਈ, ਕਿਉਂਕਿ ਇਸਨੇ ਆਪਣਾ ਉਸ ਵੇਲੇ ਫਰਜ਼ ਅਦਾ ਕੀਤਾ ਔਰ ਸਾਰਾ ਪੈਸਾ ਗਹਿਣਾ ਲੋਟੀਆ ਜੀ ਦੇ ਪਰਿਵਾਰ ਨੂੰ ਉਸ ਵੇਲੇ ਪਹੁੰਚਾ ਦਿੱਤਾ। ਔਰ ਉਸ ਤੋਂ ਬਾਅਦ ਇਹਨੇ ਤਾਂ ਆਪਣਾ ਫਰਜ਼ ਅਦਾ ਕਰ ਦਿੱਤਾ, ਪਰਿਵਾਰ ਨੇ ਵੀ ਉਸ ਗੱਲ ਦੇ, ਚਲੋ ਬੇਟਾ ਗਿਆ, ਉਹਨਾਂ ਨੂੰ ਤਾਂ ਸਾਰੀ ਦੁਨੀਆ ਚਲੀ ਗਈ। ਇੱਕ ਗੱਲ ਮੰਨੀ ਕਿ ਇਸ ਦੁੱਖ ਦੀ ਘੜੀ 'ਚ ਕਈ ਵਾਰੀ ਮਾੜੇ ਲੋਕ ਟੱਕਰ ਜਾਂਦੇ ਆ, ਪਰ ਇਹਨਾਂ ਨੇ ਆਪਣਾ ਫਰਜ਼ ਕੀਤਾ, ਕਿਤੇ ਨਾ ਕਿਤੇ ਇਹਦੇ ਸਨਮਾਨ। ਪਰ ਉਸ ਤੇ ਬੜੀ ਦੁੱਖ ਦੀ ਗੱਲ ਇਹ ਹੋਈ ਸਾਥੀਓ ਵੀ ਉੱਥੇ ਨਾ ਤਾਂ ਸੜਕ ਸੁਰੱਖਿਆ ਫੋਰਸ ਟਾਈਮ ਨਾਲ ਪਹੁੰਚੀ। ਸਾਨੂੰ ਗਿਲਾ ਇਸ ਗੱਲ ਦਾ, ਅਸੀਂ ਤਾਂ ਹੀ ਕਹਿ ਰਹੇ ਵੀ ਇਹ ਸਰਕਾਰਾਂ ਕੋਲ ਗੱਲ ਬਹੁਤ ਜਗ੍ਹਾ ਪੁੱਜਦੀ ਵੀ ਹੈ, ਮੈਂ ਵਿਰੋਧੀ ਨਹੀਂ ਹਾਂ ਸਰਕਾਰ ਦਾ ਨਿੱਜੀ ਤੌਰ ਤੇ, ਪਰ ਸਾਡੇ ਉਸ ਕੇਸ 'ਚ ਪੁੱਜੀ ਨਹੀਂ। ਇਹ ਆਪ ਦੱਸਣਗੇ, ਰੀਹਲ ਜੀ ਬੋਲ ਕੇ ਦੱਸਣਗੇ, ਇਹਨਾਂ ਨੇ ਜਦੋਂ ਪੈਸੇ ਪੂਸੇ ਮੋੜੇ। ਐਂਬੂਲੈਂਸ ਨਹੀਂ ਆ ਰਹੀ, ਦੱਸੋ ਉੱਥੇ ਐਂਬੂਲੈਂਸ ਵਾਲਿਆਂ ਨੂੰ ਫੋਨ ਜਾ ਰਹੇ, ਥਾਣੇ ਨੂੰ ਫੋਨ ਜਾ ਰਹੇ, ਔਰ ਉਹ ਕਿੰਨੀ ਦੇਰ ਨਹੀਂ ਪੁੱਜੇ ਇਹ ਦੱਸੂਗੇ। ਔਰ ਇੱਥੋਂ ਪ੍ਰੈਸ਼ਰ ਪਾ ਕੇ ਸਾਨੂੰ ਉਹ ਬੁਲਾਣੇ ਪਏ ਅਗਲੇ ਦਿਨ ਸੰਸਕਾਰ ਤੱਕ। ਕਹਿਣ ਦਾ ਅਰਥ ਹੈ ਕਿ ਯਾਰ ਸਾਨੂੰ ਇੱਕ ਸੜਕ ਉੱਤੇ ਮੂਲਭੂਤ ਸੁਵਿਧਾਵਾਂ, ਆਮ ਬੰਦੇ ਦੀ ਜ਼ਿੰਦਗੀ ਦਾ ਤਾਂ ਫਿਰ ਕੋਈ ਮਤਲਬ ਹੀ ਨਹੀਂ ਰਹਿ ਗਿਆ। ਨਾ ਸਮੇਂ ਤੇ ਉਹਨੂੰ ਸਹਾਇਤਾ ਮਿਲੇ। ਬਾਹਰਲੀ ਕੰਟਰੀਆਂ 'ਚ ਹੈਲੀ ਐਮਰਜੈਂਸੀ ਸੇਵਾ ਹੈ, ਜਿਹੜੀ ਐਂਬੂਲੈਂਸ ਅਸੀਂ ਇੱਥੇ ਗੱਡੀ ਚਾਰ ਟਾਇਰਾਂ ਵਾਲੀ ਪਰ ਜਾਂਦੇ ਨਾ, ਹਾਂ, ਉਹ ਐਂਬੂਲੈਂਸ ਹੈਲੀ ਐਂਬੂਲੈਂਸ ਕਰ ਦਿੰਦੇ ਵੀ ਫਟਾਫਟ ਬੰਦੇ ਨੂੰ ਟੌਪ ਦੇ ਹਸਪਤਾਲ ਪਹੁੰਚਾਈਏ, ਜਾਨ ਬਚਾ ਲਈਏ। ਸੋ ਆ ਸੰਜੀਵ ਜੀ ਦੱਸਣਗੇ, ਪਹਿਲਾਂ ਰੀਹਲ ਜੀ ਨਾਲ ਗੱਲ ਕਰਾ ਦੇਵਾਂ। ਪਰਿਵਾਰ ਨੂੰ ਉਹ ਸਮਾਨ, ਗਹਿਣੇ, ਗੱਟਾ ਜੋ ਸੀਗਾ ਮਿਲ ਗਿਆ। ਉਹ ਕਿਤੇ ਕਈ ਵਾਰੀ ਐਦਾਂ ਹੁੰਦਾ, ਸਾਡਾ ਵੀਰ ਕਾਰੋਬਾਰ ਕਰਦਾ, ਅੱਗੇ ਪਿੱਛੇ ਜਾਂਦਾ, ਕੋਈ ਐਵੇਂ ਵਾਇਰਲ ਵੀਡੀਓ ਦੇ ਉੱਤੇ ਤੇ ਫਿਰ ਕੋਈ ਗਲਤਬਾਜ਼ੀ ਬੋਲਣ ਲੱਗ ਪਵੇ। ਇਹ ਸਾਡੇ ਇਲਾਕੇ ਦੇ ਮਾਣ ਹੈ, ਨੌਜਵਾਨ ਬੱਚੇ ਹੈ। ਸੋ ਇਸ ਚੀਜ਼ ਨੂੰ ਅੱਗੇ ਤੇ ਅੱਗੇ ਪਹੁੰਚਾਇਆ ਜਾਵੇ ਔਰ ਪਰਿਵਾਰ ਵੀ ਦੱਸੂਗਾ, ਇਹਨਾਂ ਦਾ ਧੰਨਵਾਦ ਵੀ ਹੈ, ਜਿਹੜੀਆਂ ਤਰੁੱਟੀਆਂ ਰਹੀਆਂ ਉਹ ਵੀ ਦੱਸੂਗੇ। ਔਰ ਪਹਿਲਾਂ ਪਲਵਿੰਦਰ ਜੀ, ਪਲਵਿੰਦਰ ਜੀ, ਕਿੱਦਾਂ ਕਿੱਦਾਂ ਹੋਈ ਸੀ ਸਾਰੀ ਗੱਲ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਜੀ ਮੈਂ ਨਾ ਲੁਧਿਆਣਿਓਂ ਆ ਰਿਹਾ ਸੀਗਾ ਮਾਲ ਲੈ ਕੇ, ਤੇ ਨਾ ਰਸਤੇ ਵਿੱਚ ਜਿੱਦਾਂ ਇਹ ਵੀਰਾ ਜੀ ਹੁਣੇ ਜਾ ਰਹੇ ਸੀਗੇ ਉੱਧਰ ਨੂੰ, ਤਕਰੀਬਨ 9:30 ਵਜੇ ਦੀ ਗੱਲ ਹੈ, ਤੇ ਉੱਥੇ ਨਾ ਰਸਤੇ 'ਚ ਇੱਕ ਹਾਦਸਾ ਹੋਇਆ। ਤੇ ਮੈਨੂੰ ਇੱਦਾਂ ਲੱਗਿਆ ਮੈਂ ਕੋਈ ਆਪਣਾ ਬੰਦਾ ਨਾ ਹੋਵੇ, ਮੈਂ ਵੀ ਖੜ੍ਹ ਗਿਆ ਉੱਥੇ। ਤੇ ਜਦੋਂ ਦੇਖਿਆ ਵੀ ਆਪਣੇ ਨੂਰਪੁਰ ਦਾ ਮੁੰਡਾ ਸੀਗਾ ਜੀ, ਮੈਂ ਮਤਲਬ ਉੱਥੇ ਇੱਕ ਸਰਦਾਰ ਜੀ ਹੋਣੀ ਨਾ ਕੱਢ ਰਹੇ ਸੀਗੇ, ਨਾਲ ਬਾਕੀ ਬੰਦੇ ਨਾ ਫੋਟੋਆਂ ਕਰਾ ਕੇ ਵੀਡੀਓ ਬਣਾ ਕੇ ਜਾ ਰਹੇ ਸੀ।
ਅੱਛਾ, ਉਹ ਉਸ ਘੜੀ 'ਚ ਵੀ ਉਹ ਆਪਣੀ ਫੋਟੋਗ੍ਰਾਫੀ।
ਬਾਕੀ ਹਾਂਜੀ, ਫੋਟੋਆਂ ਬਣਾਈ ਗਏ, ਵੀਡੀਓ ਬਣਾ ਕੇ ਨਾ, ਜਿਹੜਾ ਬੰਦਾ ਕਹਿੰਦਾ ਸਾਡਾ ਬੰਦਾ ਨਹੀਂ ਹੈਗਾ, ਉਹ ਤਾਂ ਦੇਖ ਕੇ ਫੋਟੋਆਂ ਬਣਾ ਕੇ ਵੀਡੀਓ ਬਣਾ ਕੇ ਅਗਲਾ ਜਾਈ ਗਿਆ। ਜਦੋਂ ਮੈਂ ਉਹਦਾ ਆਧਾਰ ਕਾਰਡ ਚੈੱਕ ਕੀਤਾ ਮੁੰਡੇ ਦਾ, ਮੈਂ ਕਿਹਾ ਇਹ ਦੇਖਿਆ ਵੀ ਆਪਣੀ ਮਾਰਕੀਟ ਦਾ ਬੰਦਾ ਏ, ਅਸੀਂ ਇਹਦੀ ਹੈਲਪ ਕਰੀਏ। ਮੈਂ ਇੱਕ ਸਰਦਾਰ ਜੀ ਨਾਲ ਹੈਲਪ ਕਰ ਰਹੇ ਸੀਗੇ ਤੇ ਇੱਕ ਬੰਦੇ, ਹਾਂ, ਕੁਛ ਚੰਗੇ ਲੋਕ ਸੀਗੇ ਉੱਥੇ, ਥੋੜ੍ਹੇ ਜਿਹੇ ਬੰਦੇ ਨਾ ਦੋ ਤਿੰਨ ਮੈਨੂੰ ਤਾਂ ਲੱਗੇ ਵੀ ਨਸ਼ੇ ਪੱਤੇ ਵਾਲੇ ਸੀਗੇ, ਤੇ ਉਹ ਚੈਨੀ ਚੂਨੀ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ।
ਕੁਛ ਚੰਗੇ ਲੋਕ ਵੀ ਸੀਗੇ ਜਿਹੜੇ ਉੱਥੇ ਕੱਢਣ ਦੀ ਕੋਸ਼ਿਸ਼ ਕਰ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਰਾ, ਮੈਂ ਕਿਹਾ ਮੈਂ ਨੂਰਪੁਰ ਦਾ ਏ, ਇਹ ਮੇਰੀ ਮਾਰਕੀਟ ਦੇ ਮਤਲਬ ਨੌਜਵਾਨ ਹੈ, ਤੇ ਸਾਰਾ ਸਮਾਨ ਮੈਂ ਕਿਹਾ ਮੇਰੇ ਕੋਲ ਦੇ ਦਿਓ, ਮੈਂ ਉਹਨਾਂ ਨੂੰ ਸਾਰਾ ਸਮਾਨ ਦੇ ਦੂੰਗਾ, ਤੁਸੀਂ ਪਹਿਲਾਂ ਮੁੰਡੇ ਦੀ ਜਾਨ ਬਚਾਓ, ਐਂਬੂਲੈਂਸ ਨੂੰ ਫੋਨ ਕਰੋ। ਐਂਬੂਲੈਂਸ ਨੂੰ ਫੋਨ ਕੀਤਾ ਭਾਜੀ, 100 ਨੰਬਰ 'ਤੇ, 108 ਨੰਬਰ 'ਤੇ ਫੋਨ ਕੀਤਾ, 113 'ਤੇ ਫੋਨ ਕੀਤਾ, ਇੱਕ ਘੰਟਾ ਹੋ ਗਿਆ ਜੀ, ਕੋਈ ਨਹੀਂ ਆਇਆ ਭਾਜੀ।
ਇੱਕ ਘੰਟੇ ਤੱਕ?
ਇੱਕ ਘੰਟੇ ਦਾ ਕੋਈ ਨਹੀਂ ਆਇਆ। ਮਤਲਬ ਉਹਦੀ ਬੋਡੀ ਵਿਚਾਰੇ ਦੀ ਨਾ ਮਤਲਬ ਵਿੱਚ ਨਾ ਮਤਲਬ ਇੰਜਣ ਦੇ ਵਿੱਚ ਇੱਦਾਂ ਵਿੱਚ ਪ੍ਰੈਸ ਹੋਈ ਵੀ ਸੀਗੀ, ਅੱਧਾ ਪੌਣਾ ਘੰਟਾ ਲੱਗ ਗਿਆ ਸਾਨੂੰ ਬੋਡੀ ਕੱਢਣ ਨੂੰ। ਸਾਹ ਲੈ ਰਹੇ ਸੀਗਾ ਉਸ ਟਾਈਮ, ਸਾਹ ਲੈ ਰਿਹਾ ਸੀਗਾ।
ਅੱਛਾ, ਉਸ ਟਾਈਮ ਤੱਕ ਸਾਹ ਲੈ ਰਿਹਾ ਸੀ।
ਜਿਹੜਾ ਦੂਜਾ ਮੁੰਡਾ ਸੀਗਾ ਉਹਨੇ ਪੂਰਾ ਮਤਲਬ ਜ਼ੋਰ ਲਾਇਆ, ਭਾਜੀ ਮੈਨੂੰ ਬਚਾ ਲਓ, ਉਹ ਬੋਲ ਰਿਹਾ ਸੀਗਾ ਉੱਚੀ ਉੱਚੀ।
ਅੱਛਾ, ਦੂਜਾ ਮੁੰਡਾ ਬੋਲ ਰਿਹਾ।
ਹਾਂਜੀ, ਉਹਦੀ ਅਸੀਂ ਪਹਿਲਾਂ ਮਤਲਬ ਬੋਡੀ ਕੱਢ ਦਿੱਤੀ, ਉਹ ਮਤਲਬ ਜ਼ਿਆਦਾ ਨਹੀਂ ਸੀਗਾ, ਮਤਲਬ ਜਿਹੜਾ ਦੂਸਰਾ ਮੁੰਡਾ ਸੀਗਾ ਮੇਨ, ਇਹ ਵਿਚਾਰੀ ਡੈਥ ਹੋਈ। ਵਿੱਚ ਪ੍ਰੈਸ ਹੋਣ ਕਰਕੇ ਨਾ ਭਾਜੀ ਉਹਦੀ ਬੋਡੀ ਕੱਢਣ ਨੂੰ ਤਕਰੀਬਨ ਪੌਣਾ ਘੰਟਾ ਲੱਗ ਗਿਆ ਸਾਨੂੰ, ਜੱਦੋ ਜਹਿਦ ਬਹੁਤ ਕੀਤੀ ਅਸੀਂ।
ਐਨੇ ਐਨੇ ਜਾਨ
ਬਿਲਕੁਲ ਬਿਲਕੁਲ ਜੀ। ਫਿਰ ਜਦੋਂ ਮਤਲਬ ਨਾ ਫਿਰ ਉੱਧਰੋਂ ਦੋ ਮੁਲਾਜ਼ਮ ਆਏ ਜੀ।
ਛੇਤੀ ਨਿਕਲ ਜਾਣੀ ਸੀ ਅਗਲੇ ਦੀ ਹੈਲਪ ਕਰਦਾ।
ਹਾਂ, ਜੇ ਮਤਲਬ ਐਂਬੂਲੈਂਸ ਆਉਂਦੀ ਨਾ ਮੌਕੇ 'ਤੇ, ਫਿਰ ਤਾਂ ਜਾਨ ਬਚ ਗਈ ਸੀਗੀ।
ਜਾਂ ਪੁਲਿਸ ਆ ਜਾਂਦੀ ਜਾਂ ਸੜਕ ਸੁਰੱਖਿਆ ਫੋਰਸ ਵਾਲੇ ਉਹ ਸਾਧਨ ਆ ਜਾਂਦੇ।
ਹਾਂਜੀ ਹਾਂਜੀ ਹਾਂਜੀ। ਭਾਜੀ ਕੋਈ ਨਹੀਂ, ਮਤਲਬ ਕੋਈ ਨਹੀਂ ਮਦਦ ਕਰਦਾ ਜੀ। ਦੇਖ ਕੇ ਅਗਲਾ ਕਹਿੰਦਾ ਮੇਰਾ ਟਾਈਮ ਖਰਾਬ ਹੁੰਦਾ ਜੀ, ਮੇਰੀ ਗੱਡੀ ਖਰਾਬ ਹੁੰਦੀ ਆ। ਬਥੇਰੇ ਲੋਕਾਂ ਦੀ ਮਿੰਨਤਾਂ ਕੀਤੀਆਂ, ਮੈਂ ਕਿਹਾ ਭਰਾ ਕੋਈ ਆਪਣੀ ਗੱਡੀ ਲਿਓ, ਕਿਉਂਕਿ ਮੇਰੀ ਗੱਡੀ ਸਾਰੀ ਸਮਾਨ ਨਾਲ ਫੁੱਲ ਸੀਗੀ, ਮਤਲਬ ਕਨੈਕਟਰ ਸੀਟ ਮੇਰੀ ਫੁੱਲ ਸੀਗੀ, ਨਹੀਂ ਤਾਂ ਮੈਂ ਆਪਣੀ ਗੱਡੀ 'ਚ ਮਤਲਬ ਲੈ ਜਾਣੇ ਸੀਗੇ। ਮੇਰੀ ਗੱਡੀ ਖੜ੍ਹੀ ਸੀਗੀ ਤਕਰੀਬਨ 200 ਮੀਟਰ ਪਿੱਛੇ।
ਵਿੱਚ ਮਤਲਬ ਰਸਤੇ ਵਿੱਚ ਟਰੈਕਟਰ ਖੜ੍ਹੇ ਸੀਗੇ, ਟਰਾਲੀਆਂ ਖੜ੍ਹੀਆਂ ਸੀ, ਹਰੇਕ ਬੰਦਾ ਦੇਖ ਕੇ ਆਪਣਾ ਜਾਈ ਗਿਆ ਜੀ। ਤੇ ਫਿਰ ਮੈਂ ਇੱਥੇ ਦੋਸਤ ਨੂੰ ਆਪਣੇ ਫੋਨ ਕੀਤਾ, ਮੈਂ ਕਿਹਾ ਭਾਈ ਯਾਰ ਮੁਲਾਜ਼ਮ ਸੀਗਾ, ਮੈਂ ਕਿਹਾ ਕਿਸੇ ਨੂੰ ਭੇਜ ਵੀਰਾ ਬਣ ਕੇ, ਤੇ ਉਹਨੇ ਦੋ ਮਤਲਬ ਮੁੰਡੇ ਮੁਲਾਜ਼ਮ ਭੇਜੇ ਜੀ। ਉਹਨਾਂ ਦੇ ਵਿੱਚ ਮਤਲਬ ਪਿੱਛੇ ਬੈਕ ਸਾਈਡ ਲਾਸ਼ਾਂ ਰੱਖੀਆਂ ਹੋਈਆਂ ਜੀ ਮੁੰਡਿਆਂ ਦੀਆਂ ਜੀ।
ਟਰਾਲੀ
ਉਹਦੇ ਵਿੱਚ ਆਪਣੇ ਬਲੈਰੋ ਕੈਂਪਰ ਦੇ ਵਿੱਚ ਬੈਕ ਸਾਈਡ ਜੀ। ਹਾਂਜੀ ਹਾਂਜੀ, ਜੇ ਉੱਥੇ ਵੀ ਆਕਸੀਜਨ ਲੱਗ ਜਾਂਦੀ ਨਾ, ਮਤਲਬ ਐਂਬੂਲੈਂਸ ਆਉਂਦੀ ਤਾਂ ਬਚਾਅ ਹੋ ਜਾਣਾ ਸੀਗਾ ਆਪਣੇ ਮੁੰਡੇ ਦਾ ਜੀ। ਫਿਰ ਉਹਦੇ ਪਿੱਛੇ ਮੈਂ ਗੱਡੀ ਲੈ ਕੇ ਜਾ ਰਿਹਾ ਜੀ, ਕੋਈ ਬੰਦਾ ਮੇਰੇ ਮਗਰ ਨਹੀਂ ਗਿਆ ਜੀ, ਸਾਰਾ ਸਮਾਨ ਮੇਰੇ ਕੋਲ ਸੀਗਾ ਜੀ। ਤੇ ਉੱਥੇ ਜਦੋਂ ਅਸੀਂ ਪੁੱਜੇ ਜੀ, ਉੱਥੇ ਵੀ ਲਾਪਰਵਾਹੀ ਸੀਗੀ ਜੀ। ਜਿੱਦੇ ਅਸੀਂ ਉੱਥੇ ਪੁੱਜੇ, ਮੈਂ ਡਾਕਟਰ ਨੂੰ ਕਿਹਾ, ਡਾਕਟਰ ਕਹਿੰਦਾ ਇਹ ਤਾਂ ਮੁੰਡਾ ਤੁਹਾਡਾ ਜਿਹੜਾ ਇਹਦੇ ਸਵਾਸ ਪੂਰੇ ਹੋ ਗਏ ਜੀ ਇੱਕ ਦੇ ਜੀ।
ਨਹੀਂ
ਹਾਂਜੀ, ਨਿਖਿਲ ਦੇ ਜੀ। ਤੇ ਜਿਹੜਾ ਦੂਜਾ ਮੁੰਡਾ ਸੀਗਾ ਜੀ, ਦੂਸਰੇ ਦੇ ਮਤਲਬ ਉਹ ਇਹ ਸੀ, ਉਹ ਕਹਿੰਦੇ ਇਹਨੂੰ 32 ਨੂੰ ਰੈਫਰ ਕਰ ਦਿਓ, ਠੀਕ ਹੈ ਜੀ। ਤੇ ਉੱਥੇ ਫਿਰ ਐਂਬੂਲੈਂਸ ਆਈ ਅੱਧੇ ਘੰਟੇ ਬਾਅਦ ਚੋਂ, ਫਿਰ ਐਂਬੂਲੈਂਸ 'ਚ ਉਹਨਾਂ ਮੁੰਡੇ ਨੂੰ ਵਿਚਾਰੇ ਨੂੰ ਰੱਖਿਆ। ਹਾਂਜੀ, ਦੂਜਾ ਆਕਾਸ਼ ਹੈ ਜੀ। ਮਤਲਬ ਉਹਨਾਂ ਭਾਜੀ ਪ੍ਰਬੰਧ ਨਹੀਂ ਸਹੀ ਹੈਗਾ, ਜੇ ਐਂਬੂਲੈਂਸ ਆ ਜਾਂਦੀ ਹੈ ਮੌਕੇ 'ਤੇ ਤਾਂ ਤਾਂ ਬਚਾਅ ਹੋ ਜਾਣਾ ਸੀਗਾ ਜੀ।
ਕਹਿਣ ਦਾ ਮਤਲਬ ਹੈ ਕਿ ਗੱਲਾਂ ਆਪਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਸਾਡੇ ਸੜਕਾਂ ਉੱਪਰ ਬਹੁਤ ਤਰੁੱਟੀਆਂ।
ਆਪਾਂ ਤਾਂ ਪੂਰੀ ਕੋਸ਼ਿਸ਼ ਕੀਤੀ ਜੀ। ਬਿਲਕੁਲ ਬਿਲਕੁਲ ਭਾਜੀ। ਭਾਜੀ ਇੱਕ ਨਾ ਉੱਥੇ ਹਨੇਰਾ ਬਹੁਤ ਸੀਗਾ ਨਾ ਜੀ, ਹਨੇਰੇ ਹੋਣ ਕਰਕੇ ਨਾ ਹਰੇਕ ਵਾਰ ਚਾਹੁੰਦਾ ਨਹੀਂ ਤਾਂ ਮੈਂ ਇਹਦਾ ਫੋਨ ਚੱਕ ਲਵਾਂ, ਉਹ ਦੂਜੇ ਮੁੰਡੇ ਦਾ ਕੋਈ ਫੋਨ ਚੱਕ ਲਿਆ ਜਿਹੜਾ ਨਿਖਿਲ ਨਹੀਂ ਸੀਗਾ ਜੀ।
ਜਦੋਂ ਆਕਾਸ਼
ਉਹਦਾ, ਹਾਂਜੀ ਹਾਂਜੀ, ਉਹਦਾ ਫੋਨ ਬਥੇਰੀ ਲੱਭਣ ਦੀ ਕੋਸ਼ਿਸ਼ ਕੀਤੀ, ਫੋਨ ਵੀ ਨਹੀਂ ਮਿਲਿਆ ਜੀ।
ਆਕਾਸ਼ਦੀਪ ਦਾ।
ਹਾਂਜੀ, ਉਹਦਾ ਫੋਨ ਕੋਈ ਚੱਕ ਲੈ ਗਿਆ ਮੌਕੇ 'ਤੇ ਜੀ। ਮੇਰੇ 5 ਮਿੰਟ ਪਹਿਲਾਂ ਐਕਸੀਡੈਂਟ ਹੋਇਆ ਜੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਚੱਲ ਇਹ ਆ ਵੀ ਬੰਦਾ ਟਾਈਮ ਨਾਲ ਮੈਂ ਫੋਨ ਵੀ ਚੱਲ, ਮੈਂ ਜਿੰਨਾ ਕੁ ਮੇਰੇ ਸਮਾਨ ਇਕੱਠਾ ਹੋਇਆ ਨਾ ਜੀ ਕਰਕੇ ਵੀਰਾ ਜੀ ਨੂੰ ਮੈਂ ਰਾਤ ਨੂੰ 3 ਵਜੇ ਇਹਨਾਂ ਦੇ ਘਰੇ ਸਾਰਾ ਕੁਝ ਇਹਨਾਂ ਨੂੰ ਸੌਂਪਿਆ। ਬਾਕੀ ਇਹਨਾਂ ਤੋਂ ਪੁੱਛ ਲਓ ਜੀ।
ਰਾਤ ਨੂੰ 3 ਵਜੇ ਸਭ ਕੁਝ ਸੌਂਪ ਦਿੱਤਾ। ਪਹਿਲੀ ਤਾਂ ਗੱਲ ਇਹ ਹੈ। ਦੂਜੀ ਗੱਲ ਹੈ, ਉਹ ਸਾਡਾ ਨੌਜਵਾਨ ਨਿਖਿਲ ਬੱਚਾ ਸਾਹ ਲੈ ਰਿਹਾ ਸੀਗਾ। ਦਿੱਕਤ ਕਿੱਥੇ ਆਈ ਕਿ ਪੌਣਾ ਘੰਟਾ ਜਦ ਇੱਕ ਆਮ ਬੰਦਿਆਂ ਨੂੰ ਜਿਨ੍ਹਾਂ ਨੂੰ ਤਜਰਬਾ ਨਹੀਂ ਹੈ ਬੋਡੀ ਕਿੱਦਾਂ ਕੱਢਣੀ ਕੱਟਣੀ ਕਿੱਦਾਂ, ਔਰ ਸਾਧਨ ਨਾ ਹੋਣ, ਇਹ ਹੁਣ ਤੁਸੀਂ ਇਹਨੂੰ ਸਮਝ ਲਓ ਐਕਸੀਡੈਂਟ 'ਚ ਮੌਤ ਹੈ ਜਾਂ ਸਰਕਾਰੀ ਤੰਤਰ ਦੀ ਜਾਂ ਸੰਬੰਧਿਤ ਮਹਿਕਮਿਆਂ ਦੀ ਨਲਾਇਕੀ ਦੇ ਨਾਲ ਮੌਤ ਹੈ, ਇਹਦੇ ਜ਼ਿੰਮੇਦਾਰ ਲੋਕ ਹੈ। ਇੱਕ ਸੜਕ ਉੱਤੇ ਸਾਧਨ ਜਿਹੜਾ ਟਰਾਲੀ ਜਿਹਨੂੰ ਕਹਿੰਦੇ ਆ, ਉਹਦੇ ਤੇ ਵੀ 8-10 ਫੁੱਟ ਬਾਹਰ ਲੱਕੜ ਲੱਦ ਕੇ, ਉਹ ਕਿਹੜੇ ਥਾਣੇ ਦੇ ਅੰਡਰ ਏਰੀਆ ਪੈਂਦਾ, ਕਿਹੜਾ ਨਾਕਾ ਪੈਂਦਾ, ਉੱਥੇ ਦਾ SHO, ਉੱਥੇ ਦਾ ਉੱਚ ਪੁਲਿਸ ਅਧਿਕਾਰੀ, ਇਹ ਸਾਰੇ ਸਸਪੈਂਡ ਹੋਣੇ ਚਾਹੀਦੇ, ਟ੍ਰੈਫਿਕ ਅਧਿਕਾਰੀ, ਔਰ ਇਹਨਾਂ ਦੇ ਉੱਪਰ ਇੱਕ ਕੇਸ ਚੱਲਣਾ ਚਾਹੀਦਾ ਵੀ ਤੁਸੀਂ ਕਿਸੇ ਦੀ ਜਾਨ ਮਾਲ ਨੂੰ ਪਹਿਲੀ ਡਿਊਟੀ ਤਾਂ ਤੁਸੀਂ ਉਹ ਨਹੀਂ ਕੀਤੀ ਵੀ ਤੁਸੀਂ ਖੁੱਲ੍ਹੇਆਮ ਇਹ ਗੈਰ ਕਾਨੂੰਨੀ ਵਾਹਨ ਸੜਕਾਂ ਉੱਪਰ ਛੱਡੇ ਆ, ਦੂਜਾ ਤੁਸੀਂ ਸਮੇਂ ਤੇ ਪੁੱਜ ਨਹੀਂ ਰਹੇ। ਸੋ ਇਹਨਾਂ ਲੋਕਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ। ਐਵੇਂ ਤੀਰ ਖਿੱਚਣ ਦੇ ਨਾਲ ਜਾਂ ਹੋਰ ਗੱਲਾਂ ਕਰਨ ਦੇ ਨਾਲ ਨਹੀਂ, ਸਾਡੇ ਲੋਕਾਂ ਨੂੰ ਇਨਸਾਫ ਹੋਣਾ ਚਾਹੀਦਾ। ਸਰਕਾਰਾਂ ਚੰਗੀਆਂ ਮਾੜੀਆਂ ਨਹੀਂ ਹੁੰਦੀਆਂ, ਸਰਕਾਰਾਂ ਦੇ ਸਿਸਟਮ ਚੰਗੇ ਮਾੜੇ ਹੁੰਦੇ। ਸਾਡੀ ਮੈਂ ਫੇਰ ਕਹਾਂ, ਨਿੱਜੀ ਵਿਰੋਧਤਾ ਕਿਸੇ ਨਾਲ ਨਹੀਂ ਹੈ, ਪਰ ਜਿਹਦਾ ਪੁੱਤ ਜਾਂਦਾ ਉਹਨੂੰ ਪਤਾ ਲੱਗਦਾ। ਸੋ ਇਸ ਨੌਜਵਾਨ ਨੇ ਆਪਣਾ ਫਰਜ਼ ਨਿਭਾਇਆ, ਇਹਦੇ ਧੰਨਵਾਦੀ ਹੈ। ਹੁਣ ਨਿਖਿਲ ਦੇ ਪਿਤਾ ਨੂੰ ਅਸੀਂ ਬੁਲਾਇਆ ਇਸ ਘੜੀ 'ਚ ਦੁੱਖ ਦੀ 'ਚ ਸਾਨੂੰ ਤਾਂ ਬੁਲਾਉਣਾ ਪਿਆ ਕਿਉਂਕਿ ਪਰਵਿੰਦਰ ਵਾਲੀ ਜਿਹੜੀ ਇਹ ਵੀਡੀਓ ਜ਼ਿਆਦਾ ਵਾਇਰਲ ਕਰ ਰਹੇ ਨੇ। ਇੱਕ ਸਿਸਟਮ ਵੀ ਆ, ਅਸੀਂ ਜ਼ਿਆਦਾ ਤੱਥਾਂ ਨੂੰ ਜਾਂਚੇ ਬਿਨਾਂ ਕਰ ਦਿੰਦੇ, ਉਹ ਇਸ ਕਰਕੇ ਸਾਨੂੰ ਵੀ ਸਾਰੇ ਕੰਮ ਛੱਡ ਕੇ ਆਉਣਾ ਪਿਆ, ਆਪਣੇ ਇਲਾਕੇ ਦੇ ਨੌਜਵਾਨਾਂ ਨਾਲ ਖੜ੍ਹੇ ਆ। ਸੋ ਸੰਜੀਵ ਜੀ ਨੂੰ ਇਸ ਵੇਲੇ ਮੈਂ ਬੁਲਾਉਣਾ ਤਾਂ ਚਾਹੁੰਦਾ ਨਹੀਂ ਤਾਂ, ਪਰ ਫਿਰ ਵੀ ਇਹਨਾਂ ਦੇ ਮਨ 'ਚ ਵੀ ਕੁਛ ਰੰਜ ਆ ਉਹਨਾਂ ਦੋ ਦਿਨ ਦੇ, ਇਹ ਜ਼ਰੂਰ ਦੱਸਣ।
ਜੈ ਸ਼੍ਰੀ ਰਾਮ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਮੇਰੇ ਹੈ ਨਹੀਂ ਹੈ ਬੋਲਣ ਵਾਲੇ, ਪਰ ਮੈਂ ਇੱਕ ਗੱਲ ਜਾਣਦਾ ਵੀ ਇਹ ਸਾਡਾ ਜਿਹੜਾ ਭਰਾ ਏ, ਇਹ ਮੇਰਾ ਮਿੱਤਰ ਹੈ, ਦੋਸਤ ਵੀ ਹੈ। ਇਹਨਾਂ ਮੇਰੀ ਵੈਸੇ ਵੀ ਗੱਲ ਹੁੰਦੀ ਰਹਿੰਦੀ ਹੈ, ਮੇਰੀ ਦੁਕਾਨ ਤੇ ਵੀ ਆਉਂਦਾ ਜਾਂਦਾ। ਇਹਦੇ ਕੋਲ ਮੇਰਾ ਨੰਬਰ ਵੀ ਹੈਗਾ, ਫੋਨ ਨੰਬਰ ਵੀ ਹੈਗਾ, ਸਭ ਕੁਝ ਹੈਗਾ। ਇਹ ਆ ਰਿਹਾ ਤਾਂ ਲੁਧਿਆਣੇ ਤੇ, ਜਿੱਦਾਂ ਤੁਸੀਂ ਸਾਰੀਆਂ ਗੱਲਾਂ ਦਾ ਸੁਣਿਆ, ਸਰਕਾਰ ਦੀ ਗਲਤੀ ਹੈ, ਉਹ ਵੀ ਤੁਸੀਂ ਗੌਰਵ ਭਾਜੀ ਨੇ ਤੁਹਾਨੂੰ ਦੱਸਤਾ, ਇਹਨਾਂ ਨੇ ਵੀ ਤੁਹਾਨੂੰ ਦੱਸਤਾ ਉਹਦੇ ਸਵਾਸ ਚੱਲ ਰਹੇ ਤੇ ਐਂਬੂਲੈਂਸ ਨਹੀਂ ਆਈ, ਕਿੰਨੇ ਟਾਈਮ ਨਹੀਂ ਆਈ, ਇਹ ਵੀ ਤੁਹਾਨੂੰ ਇਹਨਾਂ ਨੇ ਸਾਰਾ ਕੁਝ ਡਿਟੇਲ ਚ ਇਹਨਾਂ ਨੇ ਤੁਹਾਨੂੰ ਦੱਸਤਾ। ਬਾਕੀ ਮੈਂ ਇਹਨਾਂ ਦੀ ਗੱਲ ਤੁਹਾਨੂੰ ਕਰਦਾ, ਇਹ ਤੋਂ ਪਹਿਲਾਂ ਇੱਕ ਮਿੰਟ ਮੈਂ ਇਹ ਦੱਸ ਦਿੰਦਾ, ਮੈਂ ਉੱਥੋਂ ਤੋਂ ਰੁਪਏ ਚਮਕੌਰ ਸਾਹਿਬ ਤੋਂ ਐਕਸੀਡੈਂਟ ਵਾਲੀ ਜਗ੍ਹਾ ਹੈਗੀ 11.5 ਕਿਲੋਮੀਟਰ ਤੇ ਮਾਛੀਵਾੜੇ ਤੋਂ 15 ਜਾਂ 16 ਕਿਲੋਮੀਟਰ। ਹੁਣ ਦੋਨਾਂ ਪਾਸੇ ਤੇ ਤੁਸੀਂ ਖੁਦ ਸਮਝਦਾਰ ਹੈ, ਆਈਡੀਆ ਲਗਾ ਲਓ, ਅਗਰ ਇਹ ਫੌਜ ਜਾਂਦਾ ਏ ਤਾਂ 15 ਜਾਂ 14 ਮਿੰਟ ਦਾ ਸਫ਼ਰ ਇਹ ਸਿਰਫ ਹੈ। 14 ਮਿੰਟ 2 ਘੰਟੇ। ਮੌਤ ਸਰਕਾਰ ਦੀ ਲਾਪਰਵਾਹੀ ਨਾਲ ਹੋਈ। ਮੌਤ ਉੱਥੇ ਜਿਹੜਾ ਨਾਕਾ ਲੱਗਿਆ ਵਾ ਤਾਂ ਉਸ ਨਾਕੇ ਤੇ ਉਸ ਗੈਰ ਕਾਨੂੰਨ ਤਰੀਕੇ ਨਾਲ ਉੱਥੋਂ ਟਰੈਲੀ ਲੰਘਾ ਕੇ ਜਿਹੜਾ ਇਹਨਾਂ ਨੇ ਮਹੀਨਾ ਕੀਤਾ ਵਾ, ਉਹਦੇ ਕਰਕੇ ਮੌਤ ਹੋਈ। ਐਂਬੂਲੈਂਸਾਂ ਉੱਥੇ ਆਕਸੀਜਨ ਨਹੀਂ, ਕੁਛ ਨਹੀਂ। ਪੰਜਾਬ ਸਰਕਾਰ ਵਾਅਦੇ ਕਰਦੀ, ਸਾਡੇ ਹਸਪੀਟਲ ਦੇਖਿਓ ਕਿੰਨੇ ਟੌਪ ਦੇ ਬਣ ਗਏ। ਮੈਂ ਵੀ ਕਹਿੰਦਾ ਤਾ, ਮੈਂ ਪੱਤਰਕਾਰ ਹੈ ਦੋਸਤੋ, ਮੈਂ ਵੀ ਇਹਨਾਂ ਦੇ ਖਿਆਲੇ ਦੇ ਵਿੱਚ ਆ ਗਿਆ ਵਾ ਤਾਂ ਥੋੜਾ ਜਿਹਾ, ਪਰ ਮੈਂ ਜਦ ਗਰਾਊਂਡ ਦੇ ਥੱਲੇ ਆ ਕੇ ਦੇਖਿਆ, ਜਦੋਂ ਮੇਰੇ ਨਾਲ ਬੀਤੀ, ਤਾਂ ਮੈਂ ਦੇਖਿਆ ਉਹ ਹੋ ਹੋ, ਇੱਥੇ ਕੋਈ ਪੁੱਛਣੇ ਵਾਲਾ ਨਹੀਂ ਹੈਗਾ। ਬਾਕੀ ਆਪਣਾ ਹੈਗਾ ਰੀਹਲ। ਰੀਹਲ ਨੇ ਮੈਨੂੰ ਫੋਨ ਕੀਤਾ 9 ਵੱਜ ਕੇ ਇਹ 35 ਜਾਂ 40 ਮਿੰਟ ਤੇ। ਇਹਨਾਂ ਕੋਲ ਮੇਰਾ ਨੰਬਰ ਹੈਗਾ ਤਾਂ ਇਹਨੇ ਮੁੰਡਾ ਪਹਿਚਾਣ ਲਿਆ, ਲੱਗੇ ਵੇ ਤੇ ਕੋਸ਼ਿਸ਼ ਕਰਦੇ ਦੂਜੇ ਪਾਸੇ ਮੈਨੂੰ ਇਹਨੇ ਫੋਨ ਕੀਤਾ ਵੀ ਭਾਜੀ ਐਦਾਂ ਹੋ ਗਿਆ। ਮੈਂ ਕਿਆ ਹੋਇਆ? ਕਹਿੰਦਾ ਬੇਟਾ ਸਵਾਸ ਲੈ ਰਿਹਾ, ਤੁਸੀਂ ਘਬਰਾਓ ਨਾ, ਮੈਂ ਕੱਢਿਆ ਕਰਦਾ, ਤੁਸੀਂ ਆ ਜਾਓ। ਆਪਾਂ ਇੱਥੋਂ ਤੁਰ ਪਏ, ਤੁਰਦੇ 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 ਤੁਸੀਂ ਦੇਖ ਲਓ ਕਿ ਅਸੀਂ ਘਾਟਾ ਵੀ ਟੱਪ ਗਏ, ਘਾਟੇ ਤੇ ਗਾਹਾਂ ਵੀ ਟੱਪ ਗਏ। ਮੈਂ ਇਹਨਾਂ ਨੇ ਮੈਨੂੰ ਫੇਰ ਫੋਨ ਆਇਆ, ਕਹਿੰਦੇ ਸੰਜੀਵ ਜੀ ਆ ਜਾਓ। ਮੈਂ ਕਿਹਾ ਜੀ ਇੱਥੇ ਕੁ ਪੁੱਜ ਗਏ। ਕਰਦੇ ਕਰਾਂਦੇ ਯਾਨੀ ਕਿ ਅਸੀਂ ਰੋਪੜ ਦੇ ਥੋੜਾ ਜਿਹਾ ਪਿੱਛੇ ਜੇ, ਤੇ ਮੈਨੂੰ ਬਹੁਤਾ ਪਤਾ ਨਹੀਂ, ਦੇਖੋ ਮੇਰੇ ਹਾਲਾਤ ਉਸ ਟਾਈਮ ਇੰਨੇ ਉਹ ਨਹੀਂ ਤੇ ਮੈਨੂੰ ਦਿਖਿਆ ਨਹੀਂ ਕਰਦਾ ਤਾਂ ਬਾਹਰ ਜਾਂ ਅੰਦਰ ਕੇ ਆਏ। ਮੈਂ ASI Daljit Singh ਨੂੰ ਫੋਨ ਕੀਤਾ, ਨੂਰਪੁਰ ਬੇਦੀ, ਮੇਰੇ ਉਹ ਧਰਮ ਭਾਈ ਹੈ, ਵੀ ਭਾਜੀ ਐਦਾਂ ਐਦਾਂ ਗੱਲ ਹੋ ਗਈ। ਉਹਨੇ ਤੁਰੰਤ ਜੋ ਪਤਾ ਨਹੀਂ ਮੈਨੂੰ ਕਿ ਉਹਨੇ ਥਾਣੇ ਨੂੰ ਫੋਨ ਕੀਤਾ, ਐਂਬੂਲੈਂਸ ਨੂੰ ਕੀਤਾ, ਫਿਰ ਉਹਤੇ ਕਿੰਨੀ ਕੁ ਦੇਰ ਬਾਅਦ ਆ ਗਈ ਤੀ ਤਾਂ ਮੈਨੂੰ ਪਤਾ ਨਹੀਂ ਹੈ ਉਹਤੇ ਕਿੰਨੀ ਕੁ ਦੇਰ ਬਾਅਦ ਆ ਗਈ ਤੀ। ਯਾਨੀ ਕਿ ਟੋਟਲ 2 ਘੰਟੇ ਦੇ ਵਿੱਚ ਵਿੱਚ, ਯਾਨੀ ਕਿ ਅੱਧਾ ਘੰਟਾ। ਉਹ ਟਾਈਮਿੰਗ ਦੇਖੋ ਸਰ, ਮੈਂ ਨਾ ਮੇਰਾ ਦਿਮਾਗ ਨਹੀਂ ਕੰਮ ਕਰਿਆ ਕਰਦਾ ਹੈ। ਐਂਬੂਲੈਂਸ ਆ ਗਈ ਤੇ ਉਹ ਲੈ ਗਏ ਉੱਥੇ ਹਸਪੀਟਲ 'ਚ ਕੱਖ ਹੈ ਨਹੀਂ।
ਉੱਥੇ ਖਾਲੀ, ਉੱਥੇ ਵੀ ਆਕਸੀਜਨ ਹੈ ਨਹੀਂ, ਉੱਥੇ ਕੁਝ ਵੀ ਨਹੀਂ ਹੈ। ਇਸ ਬੰਦੇ ਨੇ ਕਿਆ ਕੀਤਾ, ਸਮਰਾਲੇ ਹਸਪੀਟਲ ਤੇ ਲੈ ਗਏ ਜੀ, ਸਿਵਲ ਜਿਹੜਾ ਸਮਰਾਲੇ ਦਾ ਹਸਪੀਟਲ, ਉੱਥੇ ਲੈ ਗਏ।
ਕਿਹੜੇ ਹਸਪੀਟਲ ਲੈ ਗਏ? ਐਂਬੂਲੈਂਸ ਉੱਥੇ ਵੀ ਆਕਸੀਜਨ?
ਨਹੀਂ, ਹੈ ਨਹੀਂ, ਕੁਝ ਨਹੀਂ ਤਾਂ ਉੱਥੇ। ਉੱਥੇ ਤਾਂ ਉੱਥੇ ਹੁੰਦੀ ਡਿਸਪਰਿਨ ਦੀਆਂ ਗੋਲੀਆਂ ਰੱਖੀਆਂ ਮੈਂ ਨਹੀਂ ਬਾ ਉਹੀ ਆਉਂਦੀਆਂ ਜੋ ਮੈਂ ਦੇਖਿਆ, ਆਪਣੀ ਅੱਖੀਂ ਦੇਖਿਆ। ਲੋਕ ਸੁਣਾਏ, ਕਹਿੰਦਾ ਜੱਗ ਬੀਤੀ ਮੈਂ ਸੁਣਾਊਂ ਹੱਡ ਬੀਤੀ, ਮੈਂ ਤੁਹਾਨੂੰ ਹੱਡ ਬੀਤੀ ਸੁਣਾ ਰਿਹਾ। ਇਹ ਭਾਈ ਸਾਹਿਬ ਨੇ ਜਦੋਂ ਮੈਂ ਇਹਨਾਂ ਕੋਲ ਪਹੁੰਚਿਆ, ਇਹਨੇ ਮੇਰੀ ਬੇਟੀਆਂ ਨੂੰ ਕਿਹਾ, ਪਹਿਲਾਂ ਭੈਣ ਮੇਰੀ ਇੱਧਰ ਆ। ਕਹਿੰਦੇ ਕਿਆ ਹੋਇਆ? ਕਹਿੰਦਾ ਆਹ ਪੈਸੇ ਫੜ, ਆਹ ਪਰਸ ਫੜ, ਆਹ ਫੋਨ ਫੜ। ਕੱਲੀ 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 ਚੀਜ਼ ਇਸ ਭਰਾ ਨੇ ਸਾਨੂੰ ਦਿੱਤੀ ਔਰ ਇਸ ਭਰਾ ਦਾ ਅਸੀਂ ਦੇਣਾ ਹੀ ਨਹੀਂ ਦੇ ਸਕਦੇ। ਜਿਹੜੇ ਬੰਦੇ ਨੇ 1.5 ਘੰਟੇ ਨਾ ਆਪਣੇ ਕੱਪੜੇ ਦੇਖੇ, ਨਾ ਆਪਣੀ ਗੱਡੀ ਦੇਖੀ, ਮਾਲ ਲੈ ਕੇ ਆ ਰਿਹਾ ਤਾਂ ਇਹਨੇ ਬੇਪਰਵਾਹ ਹੋ ਕੇ ਫੁੱਲ ਮਿਹਨਤ ਕੀਤੀ। ਬਲਕਿ ਇੰਨਾ ਦਿਲ ਚਾਹੀਦਾ ਇਸ ਗੱਲ ਨੂੰ ਵੀ ਵਿੱਚ ਮੁੰਡੇ ਛਿੱਲੇ ਵੇ ਹੋਣ, ਤੁਸੀਂ ਉਹਨੂੰ ਹੱਥ ਪਾ ਕੇ ਕੱਢਣਾ। ਸੋਚ ਕੇ ਦੇਖਿਓ ਕੱਢ ਹੁੰਦੇ? ਇਸ ਮੁੰਡੇ ਨੇ ਕਾਹਤੇ ਕੱਢੇ? ਇਹਨੂੰ ਲੱਗਿਆ ਯਾਰ ਇਹ ਸਾਡਾ ਸੰਜੀਵ ਲੋਟੀਆ, ਸਾਡੇ ਭਰਾ ਦਾ ਮੁੰਡਾ ਏ। ਇਸ ਬੰਦੇ ਨੇ ਸਾਨੂੰ ਇੱਕ ਇੱਕ ਚੀਜ਼ ਦਿੱਤੀ ਤੇ ਕੁਝ ਲੋਕਾਂ ਨੇ ਕੀ ਕੀਤਾ, ਇਹਦੀ ਵੀਡੀਓ ਬਣਾ ਕੇ ਇਹਨੂੰ ਨਾਮ ਪੁੱਛਿਆ, ਕਹਿੰਦਾ ਨਾਂ ਦੱਸੋ ਨਾ। ਇਹ ਤਾਂ ਵਿਚਾਰਾ ਮੇਰੇ ਨਾਲ ਬਿਜ਼ੀ ਹੋਇਆ ਵਾ ਜੀ। ਹੁਣ ਇਹ ਨਾ ਦੱਸੇ ਜੀ ਉੱਥੇ ਵੀ ਮੈਂ ਜੀ ਫਲਾਨਾ ਸਿੰਘ ਫਲਾਨਾ। ਇਹ ਤਾਂ ਸੋਚ ਰਿਹਾ ਮੈਂ ਫਟਾਫਟ ਫਟਾਫਟ ਯਾਰ ਇਹਨੂੰ ਕੱਢ ਕੇ ਵੀ ਕਿਸੇ ਸਿਸਟਮ ਨਾਲ ਕਰ ਲਵਾਂ। ਹੁਣ ਗੱਲ ਸੁਣੋ ਕਿ ਕੋਈ ਇੱਕ ਫੋਨ ਲੈ ਗਿਆ ਉੱਥੋਂ, ਉਹਦੇ ਵਿੱਚੋਂ ਕੱਢ ਕੇ ਉੱਥੇ ਉੱਥੇ ਹੀ ਫੋਟੋਆਂ ਖਿਚਾਇਆ ਕਰਦੇ ਤੇ ਵੀਡੀਓ ਬਣਾਇਆ ਕਰਦੇ ਤੇ ਕੋਈ ਉਹਦੇ ਚੋਂ ਇੱਕ ਦੂਏ ਨਾਲ ਦੇ ਮੁੰਡੇ ਦਾ ਫੋਨ ਲੈ ਗਿਆ ਚੱਕ ਕੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਇਸ ਬੰਦੇ ਨੇ ਤਾਂ ਕੱਲੀ ਕੱਲੀ ਚੀਜ਼ ਦਿੱਤੀ ਯਾਰ, ਇਸ ਬੰਦੇ ਦੀ ਤਾਂ ਤਾਰੀਫ ਹੋਣੀ ਚਾਹੀਦੀ। ਵੀਡੀਓ ਬਣਾਉਣ ਵੇਲੇ ਪੱਖ ਜਾਣਨ ਦੀ ਦੇਖਿਆ ਕਰੋ, ਧਿਆਨ ਰੱਖਿਆ ਕਰੋ, ਕਿਸੇ ਫੋਨ ਕਰ ਲਿਆ ਕਰੋ, ਉਹਦੇ ਬਾਅਦ ਵੀਡੀਓ ਪਾਇਆ ਕਰੋ। ਤੁਸੀਂ ਤਾਂ ਯਾਰ ਉਹਨੂੰ ਚੱਕੇ ਵੀਡੀਓ ਬਣਾਈ, ਬਾਂਦਰ ਦੇ ਹੱਥ ਉਸ ਤਰ੍ਹਾਂ ਆਇਆ, ਬਾਂਦਰ ਦੇ ਹੱਥ ਉਸ ਤਰ੍ਹਾਂ ਆਇਆ, ਉਹਨੇ ਸਾਰਾ ਸ਼ਹਿਰ ਗੰਜਾ ਕਰ ਦਿੱਤਾ।
ਆਹੀ ਆਹੀ ਮਦਦ ਕਰਨ ਦੇ ਲੋਕ ਜਿਹੜੇ ਆ ਉਹ ਆ ਜਾਂਦੇ।
ਉਹ ਕੰਮ ਨਾ ਨਾ ਕਰਿਆ ਕਰੋ। ਫਿਰ ਕਹਿੰਦੇ ਹੁੰਦੇ ਬਾਂਦਰ ਕੌਣ ਹੈ? ਹੁਣ ਦੇਖ ਲਿਓ ਬਾਂਦਰ ਕੌਣ ਹੈ, ਹੁਣ ਲੱਗ ਜਾਣਾ ਪਤਾ, ਸ਼ੀਸ਼ੇ ਮੂਹਰੇ ਖੜ ਕੇ ਦੇਖ ਲਿਓ ਤੁਸੀਂ ਬਾਂਦਰ ਕੌਣ ਹੈ। ਐਦਾਂ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਰਹੀ ਗੱਲ ਦੂਜੀ, ਮੈਂ ਕੱਲ ਹਲਕਾ ਵਿਧਾਇਕ ਸਾਹਿਬ ਨੂੰ ਇਹ ਸਾਰੇ ਹਾਲਾਤ ਦੱਸੇ ਵੀ ਇੱਥੇ ਤੁਹਾਡੀ ਇੱਥੇ ਨਾਕਾ ਲੱਗਿਆ ਵਾ ਤਾਂ ਆਰਟੀਓ ਕਿੱਥੇ ਤਾਂ, ਉਹ ਹਸਪੀਟਲ 'ਚ ਫਲਾਨੀ ਚੀਜ਼ ਨਹੀਂ ਤੀ, ਥਾਣਿਆਂ 'ਚ ਐਦਾਂ ਹੁੰਦੀ ਤੀ। ਉਹਨਾਂ ਨੇ ਮੈਨੂੰ ਇਹ ਕਿਹਾ ਵੀ ਮੈਂ ਕਾਰਵਾਈ ਕਰਾਂਗਾ। ਹੁਣ ਉਹ ਕਾਰਵਾਈ ਕਰਦੇ ਐ ਨਹੀਂ ਕਰਦੇ ਐ, ਉਹ ਸਮਾਂ ਦੱਸੂਗਾ। ਬਾਕੀ ਮੈਂ ਇਹ ਕਹੂੰਗਾ, ਇਹ ਸਾਡਾ ਭਾਈ ਹੈ, ਇਹ ਸਾਡਾ ਭਾਈ ਹੈ, ਇਹ ਸਾਡਾ ਭਾਈ ਹੈ। ਆਪਾਂ ਇਹਦਾ ਦੇਣਾ ਨਹੀਂ ਦੇ ਸਕਦੇ, ਇਹਦਾ ਦੇਣਾ ਨਹੀਂ ਦੇ ਸਕਦੇ। ਇਹਨੇ ਤਾਂ ਕੋਸ਼ਿਸ਼ ਪੂਰੀ ਕੀਤੀ, ਅਗਰ ਐਂਬੂਲੈਂਸ ਆ ਜਾਂਦੀ ਤਾਂ ਮੇਰੇ ਬੇਟੇ ਦੀ ਜਾਨ ਬਚ ਜਾਣੀ।
ਸਹੀ ਗੱਲ ਹੈ ਭਾਜੀ।
ਮੈਂ ਦੋਸਤੋ ਬੋਲਣਾ ਨਹੀਂ ਚਾਹੁੰਦਾ ਤਾਂ, ਪਰ ਜਿਸ ਬੰਦੇ ਨੇ ਸਾਡੇ ਲਈ ਇੰਨਾ ਕੀਤਾ ਹੋਵੇ, ਮੈਂ ਆਪਣੇ ਬੇਟੇ ਲਈ ਉਹਦੇ ਲਈ ਕਿਆ ਇੰਨਾ ਕੁ ਨਹੀਂ ਬੋਲ ਸਕਦਾ? ਮੈਂ ਬਹੁਤ ਹੌਸਲਾ ਕਰਕੇ ਬੜੇ ਉਹਦੇ ਨਾਲ ਤੁਹਾਨੂੰ ਇਕੱਲੀ ਇਕੱਲੀ ਗੱਲ ਦੱਸਿਆ ਕਰਦਾ। ਬਾਕੀ ਮੇਰੀ ਫੇਰ ਬੇਨਤੀ ਹੈ ਹਲਕਾ ਵਿਧਾਇਕ ਸਾਹਿਬ ਨੂੰ ਵੀ ਅਸੀਂ ਦੇਖਣਾ ਚਾਹੁੰਦੇ ਤੁਸੀਂ ਐਕਸ਼ਨ ਕਿਆ ਲੈਂਦੇ ਆ।
ਬਸ ਦੋਸਤੋ, ਇੰਨਾ ਕਹਿੰਦਾ ਹੋਇਆ ਧੰਨਵਾਦ, ਇਹ ਮੇਰਾ ਵੀਰ ਆ। ਬਾਕੀ ਗੌਰਵ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਇਹ ਸਾਡੇ ਭਾਈ ਹੈ, ਇਹਨਾਂ ਨੇ ਮੇਰੇ ਨਾਲ ਪੂਰੀ ਸਪੋਰਟ ਦਿੱਤੀ।
ਨਹੀਂ ਨਹੀਂ ਨਹੀਂ, ਦੁੱਖ ਦੀ ਘੜੀ।
ਮਿੰਟ ਮਿੰਟ ਬਾਅਦ ਮੈਨੂੰ ਪੁੱਛਦੇ ਰਹੇ, ਹਾਲਾਤ ਦੱਸ, ਕੰਮ ਦੱਸ, ਹਾਲਾਤ ਦੱਸ, ਕੰਮ ਦੱਸ।
ਹੌਸਲਾ ਰੱਖੋ, ਹੌਸਲਾ ਰੱਖੋ।
ਅਸੀਂ ਜੋ ਵੀ ਉੱਥੇ ਥਾਣੇ 'ਚ ਤਾਂ ਅਸੀਂ ਸਿਫਾਰਸ਼ਾਂ ਪਾਈਆਂ ਹੈ, ਹਸਪੀਟਲ 'ਚ ਤਾਂ ਅਸੀਂ ਸਿਫਾਰਸ਼ਾਂ ਪਾਈਆਂ। ਇਹਦਾ ਮਤਲਬ ਇੱਕ ਆਮ ਬੰਦਾ ਤਾਂ ਯਾਰ ਉੱਦਾਂ ਹੀ ਮਰ ਗਿਆ। ਆਮ ਬੰਦੇ ਹੀ ਦੱਸੋ ਮੈਨੂੰ ਕਿਆ ਲਾਈਫ ਹੈ ਯਾਰ। ਅਸੀਂ ਪ੍ਰੈਸ 'ਚ ਹੈ, ਅਸੀਂ DSHO, DSP ਸਭ ਸਾਨੂੰ ਜਾਣਦੇ। ਅਸੀਂ ਪਤਾ ਨਹੀਂ ਕਿਹਨੂੰ ਕਿਹਨੂੰ ਫੋਨ ਕਰਕੇ ਆਪਣਾ ਕੰਮ ਕਰਾ ਲਿਆ। ਜੇ ਮੰਨ ਲਓ ਮੇਰੀ ਜੇ ਸੋਚ ਕੇ ਦੇਖੋ ਵੀ ਜਿਹਦੀ ਅਪਰੋਚ ਹੀ ਨਹੀਂ ਹੈ, ਇੱਕ ਦੁਕਾਨਦਾਰ ਹੈ ਸਿੰਪਲ, ਉਹ ਕਰਿਆਨੇ ਦੀ ਦੁਕਾਨ ਕਰਦਾ, ਸਵੇਰੇ ਸ਼ਾਮ ਘਰ ਤੇ ਉਹ ਤਾਂ ਜਾਣਦਾ ਹੀ ਨਹੀਂ ਕਿਸੇ ਨੂੰ।
ਫਰੇਮ ਵੱਲ,
ਉਹ ਕਿਆ ਕਰੇਗਾ?
ਫਰੇਮ ਵੱਲ ਧਿਆਨ।
ਉਹ ਕਰੇਗਾ, ਪੈਸੇ ਦੇਗਾ ਉਹ ਪੈਸੇ। ਇੱਕ ਤਾਂ ਉਹਦੇ ਜਵਾਨ ਪੁੱਤ ਦੀ ਜਾਂ ਕੁੜੀ ਦੀ ਜਾਂ ਬੇਟੇ ਦੀ ਜਾਂ ਬਾਪੂ ਦੀ ਜਾਂ ਕਿਸੇ ਦੀ ਮੌਤ ਹੋਈ ਹੋਣੀ, ਉੱਪਰ ਤੇ ਥਾਣੇ 'ਚੋਂ ਪੈਸੇ ਦੇਗਾ, ਹਸਪੀਟਲਾਂ 'ਚੋਂ ਪੈਸੇ ਦੇਗਾ। ਬਸ ਇਹ ਹਾਲਾਤ ਹੋਏ ਵੇ ਪੰਜਾਬ ਦੇ ਅੱਜ। ਹੁਣੇ ਹੁਣ, ਹੁਣੇ ਹੁਣ ਅੱਜ ਦੀ ਡੇਟ, ਤਰੀਕ ਕਿੰਨੀ ਹੈ ਜੀ? 30 ਤਰੀਕ। ਪੰਜਾਬ ਦਾ ਨੰਬਰ 1 ਜਾਫੀ ਹੁਣੇ ਹੁਣ ਐਕਸੀਡੈਂਟ ਨਾਲ ਮੌਤ ਹੋ ਗਈ। ਉਹਦੀ ਵੀਡੀਓ ਔਰ ਫੋਟੋਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਪੰਜਾਬ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਮੈਂ ਕਹਿੰਦਾ ਸਾਰਿਆਂ ਨੂੰ ਕਹਿੰਦਾ ਵੋਟਾਂ ਵੋਟਾਂ ਵੋਟਾਂ, ਆ ਮੇਰਾ ਬੰਦਾ ਏ, ਆ ਮੇਰੇ ਮਾਮੇ ਦਾ ਮੁੰਡਾ, ਮੇਰੇ ਤਾਏ ਦਾ ਮੁੰਡਾ ਏ, ਆਹ ਇਹਦੇ ਕਹਿਣ ਤੇ ਵੋਟਾਂ ਪਾਣੀਆਂ ਸੀ, ਉਹਦੇ ਕਹਿਣ। ਇੱਦਾਂ ਨਾ ਪਾਇਆ ਕਰੋ, ਸੋਚ ਕੇ ਪਾਇਆ ਕਰੋ, ਦਿਮਾਗ ਨਾਲ ਪਾਇਆ ਕਰੋ। ਆਪ ਬਣਵਾਓ ਸੜਕਾਂ ਜਿੱਥੇ ਤੁਹਾਡੇ ਮੁੰਡੇ ਨੇ ਰੋਜ਼ ਲੰਘਣਾ। ਆਟਾ ਦੇ ਦਿਓ ਜੀ, ਦਾਲ ਦੇ ਦਿਓ ਜੀ, 1000 ਰੁਪਈਆ ਦੇ ਦਿਓ ਜੀ, ਕਿਆ ਕਰਿਆ ਕਰਦੇ। ਹੁਣ ਮੈਨੂੰ ਮਿਲਦਾ ਹੁੰਦਾ ਆਟਾ ਦਾਲ ਸਕੀਮ, ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ। ਇਸ ਕਰਕੇ ਸਰਕਾਰਾਂ ਤੇ ਮੰਗੋ, ਮੰਗੋ, ਕੋਈ ਚੰਗਾ ਮੰਗੋ, ਐਜੂਕੇਸ਼ਨ ਮੰਗੋ ਉਹਨਾਂ ਤੇ। ਤਾਂ ਤੁਸੀਂ ਕਿਆ ਮੰਗੀ ਜਾਂਦੇ? 1000 ਰੁਪਏ ਦੇਤਾ ਹਿਮਾਚਲ ਦੇ ਲੋਕਾਂ ਨੇ, ਦੇਖ ਲਓ, ਲੱਖ ਲਾਲਚ ਦਿੱਤੇ ਜੀ, ਕੋਈ ਨਹੀਂ ਸੁਣੀ ਕਿਸੇ ਨੇ ਸੁਣਵਾਈ। ਪੜ੍ਹੇ ਲਿਖੇ ਲੋਕ ਹੈ, ਸਮਝਦਾਰ ਹੈ, ਇਹ ਦੋਨਾਂ ਵਿੱਚ ਜਿੱਧਰ ਨੂੰ ਮੈਂ ਮੂੰਹ ਚੱਕਿਆ ਤੁਰ ਪਏ। ਬਾਕੀ ਮੈਂ ਕਿਸੇ ਸਰਕਾਰ ਦੀ ਮੰਡੀ ਨਹੀਂ ਕਰਦਾ, ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਚਾਹੇ ਇੱਥੇ ਕੋਈ ਵੀ ਹੁੰਦਾ, ਜੋ ਹਾਲਾਤ ਹੈ ਉਹ ਗੁਨੇਗਾਰ ਹੈ।
ਹਾਲਾਤ ਗੁਨੇਗਾਰ ਹੈ। ਹੌਸਲਾ ਰੱਖੋ ਲੋਟੀਆ ਜੀ, ਹਾਲਾਤ ਗੁਨੇਗਾਰ ਹੈ, ਉਹ ਲੋਕ ਗੁਨੇਗਾਰ ਹੈ ਜਿਨ੍ਹਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ। ਸੋ ਇਹ ਸਾਰਾ ਦ੍ਰਿਸ਼ ਤੁਹਾਡੇ ਅੱਗੇ ਤਾਂ ਪੇਸ਼ ਕਰਨਾ ਤਾ ਕਿਉਂਕਿ ਸਾਡੇ ਇਲਾਕੇ ਦੇ ਉੱਤੇ ਸਾਨੂੰ ਬਹੁਤ ਮਾਣ ਹੈ, ਸੰਤ ਮਹਾਂਪੁਰਸ਼ਾਂ ਦੇ ਮਾਣ ਹੈ। ਇਸ ਇਲਾਕੇ ਦੇ ਲੋਕਾਂ ਦੀ ਖੜ੍ਹਨ ਦੀ ਮਾਦਾ ਬਹੁਤ ਹੈ ਦੁੱਖ ਦੀ ਘੜੀ 'ਚ। ਕਈ ਵਾਰੀ ਫਿਰ ਕਿਆ ਹੁੰਦਾ, ਜਦ ਇੱਦਾਂ ਦੀਆਂ ਬਿਨਾਂ ਸੋਚੇ ਤੇ ਕੋਈ ਵੀਡੀਓ ਵਾਇਰਲ ਕਰ ਦਿੰਦਾ, ਆਡੀਓ ਵਾਇਰਲ ਕਰਦਾ, ਤੁਸੀਂ ਆਰਾਮ ਨਾਲ ਇਤਮਿਨਾਨ ਕਰੋ, ਉਹਦਾ ਆਧਾਰ ਕਾਰਡ ਲਓ, ਸੰਬੰਧਿਤ ਥਾਣੇ ਵਾਲਿਆਂ ਨੂੰ ਬੁਲਾ ਲਓ ਕਿ ਆਹ ਸਮਾਨ ਹੈ ਜੀ, ਇੱਦਾਂ ਇੱਦਾਂ ਚੱਲਿਆ, ਜਾਂ ਉਹਦੀ ਪੁਸ਼ਟੀ ਕਰ ਲਓ ਮਾਂ ਬਾਪ ਦੇ ਨੰਬਰ 'ਤੇ। ਹੋਰ ਵੀ ਕਈ ਤਰੀਕੇ ਹੁੰਦੇ ਆ। ਉਹਨੂੰ ਫਟਾਫਟ ਇੱਦਾਂ ਨਾ ਕਰਿਆ ਕਰੋ। ਤੁਹਾਡੇ ਮੋਬਾਈਲ 'ਚ ਆ ਗਈ ਨਾ ਵੀਡੀਓ ਫੋਟੋ, ਉਹਨੂੰ ਰੋਕ ਲਓ। ਇਹ ਲੋਕ ਇੱਦਾਂ ਦੇ ਲੋਕ ਹੈ ਸਾਡੇ ਲੋਕ, ਕਿਸੇ ਵੀ ਬੜੇ ਅੰਦੋਲਨ ਵਿੱਚ, ਕਿਸੇ ਵੀ ਕਾਰ ਸੇਵਾ ਦੇ ਵਿੱਚ, ਜਿੱਥੇ ਕਈ ਸਰਕਾਰਾਂ ਵੀ ਕੰਮ ਨਹੀਂ ਕਰ ਪਾਉਂਦੀਆਂ, ਉੱਥੇ ਲੋਕ ਜੇਬਾਂ ਕਿਆ, ਅਨਾਜ ਕਿਆ, ਸਾਰਾ ਕੁਝ ਨਿਛਾਵਰ ਕਰਦੇ ਆ। ਇਹ ਨੂਰਪੁਰ ਬੇਦੀ ਇਲਾਕਾ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਮੁੰਡੇ ਨਾਲ ਨਿਖਿਲ ਲੋਟੀਆ ਦੀ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਕਹੂੰਗਾ, ਜਿੰਨੇ ਲੋਕ ਵੀਡੀਓ ਦੇਖਦੇ ਆ, ਉਹਦੀ ਆਤਮਾ ਦੀ ਸ਼ਾਂਤੀ ਵਾਸਤੇ ਤੁਸੀਂ ਸਾਰੇ ਪ੍ਰਾਰਥਨਾ ਕਰਿਓ। ਨਵਾਂ ਨਵਾਂ ਉੱਠਿਆ ਤਾਂ ਨੌਜਵਾਨ, ਆਪਣਾ ਕਾਰੋਬਾਰ ਵੀ ਬੜਾ ਸੈੱਟ ਕਰ ਲਿਆ ਤਾਂ ਨਵਾਂ ਸ਼ਹਿਰ ਤੱਕ ਦੇ ਲੋਕ ਉਹਦੇ ਕੋਲ ਸਮਾਨ ਖਰੀਦਣ ਆਉਣ ਲੱਗ ਪਏ ਤੇ ਲੁਧਿਆਣੇ ਤੱਕ ਤੋਂ। ਦੇਖੋ, ਉਹ ਇੰਨੀ ਕੁਆਲਿਟੀ ਸਰਚ ਕਰਕੇ ਲਿਆਂਦਾ ਤਾ ਚੰਡੀਗੜ੍ਹ ਤੱਕ। ਸੋ ਉਹਦੀ ਆਤਮਾ ਨੂੰ ਮਾਲਕ ਸ਼ਾਂਤੀ ਬਖਸ਼ੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅੱਜ ਤਾਂ ਇੰਨੀਆਂ ਹੀ ਗੱਲਾਂ ਕਰਾਂ, ਇਹਨੂੰ ਸ਼ੇਅਰ ਕਰ ਦਿਓ ਯਾਰ, ਮੈਨੂੰ ਆਪਣੀ ਇਨਕਮ ਵਾਸਤੇ ਕੋਈ ਲੋੜ ਨਹੀਂ, ਨਾ ਮੈਂ ਕੋਈ ਇਸ ਗੱਲ ਦੀ ਰਿਪੋਰਟਿੰਗ ਕਰਦਾ। ਇਹ ਮੈਂ ਇਲਾਕੇ ਦੇ ਹਿੱਤਾਂ ਵਾਸਤੇ, ਆਪਣੇ ਨੌਜਵਾਨਾਂ ਦੇ ਹਿੱਤਾਂ ਵਾਸਤੇ। ਹਾਂ, ਤੇ ਇੱਕ ਦੂਜਾ ਮੁੰਡਾ ਜਿਹੜਾ ਆਕਾਸ਼ਦੀਪ ਹੈ, ਉਹਦਾ ਪਿਤਾ ਉਹਦੇ ਸਿਰ ਪਰ ਤਾਂ ਹੈ ਨਹੀਂ।
ਹਾਂ, ਉਹਦੀ ਮਦਦ।
ਪਹਿਲੇ ਮਨੋਜ ਹੁੰਦਾ ਤਾ ਸਾਡਾ ਦੋਸਤ, ਬ੍ਰੈਡਾਂ ਵੇਚਦਾ ਹੁੰਦਾ ਤਾ, ਸੁਭਾਸ਼ ਦਾ ਪੋਤਾ। ਵਕਤ ਦੀ ਮਾਰ ਪਈ, ਨਾ ਦਾਦਾ ਹੈ ਨਾ ਉਹਦਾ ਪੁੱਤ ਹੈ। ਹੁਣ ਇਹ ਪੋਤਾ ਹਸਪਤਾਲ ਪਿਆ, ਮਾਤਾ ਦੀ ਕੰਡੀਸ਼ਨ ਜਿਹੜੀ ਹੈ ਕੋਈ ਆਮਦਨ ਦੀ ਚੰਗੀ ਨਹੀਂ ਹੈ। ਉਹਦਾ ਯਾਰ ਮਦਦ ਜ਼ਰੂਰ ਕਰਿਓ। ਗੂਗਲ ਪੇ ਨੰਬਰ ਮੇਰੇ ਕੋਲ ਦੱਸ ਦਿਓ ਜਰਾ।
ਮੈਂ ਇੱਧਰ ਏਦਾਂ ਕਰਿਓ, ਮੇਰੇ ਵਾਲਾ ਹੈਗਾ ਨਾ ਉਹਦਾ ਨਿਖਿਲ ਵਾਲਾ ਨੰਬਰ ਕਿੰਨਾ ਹੈ, ਬੋਲੀ।
ਹਾਂ, ਚਲੋ ਗੂਗਲ ਪੇ ਨੂਰਪੁਰ ਬੇਦੀ।
ਨਿਖਿਲ ਦਾ ਫੋਨ ਨੰਬਰ,
ਹਾਂ, ਕੌਣ ਕਰ ਰਿਹਾ ਜੀ?
ਫੋਨ ਨੰਬਰ ਕਿੰਨਾ ਹੈ? ਚੁਰਾ 84।
84274 99378। ਦੁਬਾਰਾ ਸੁਣਿਓ ਜੀ, 84274 99378 ਤੇ ਜੋ ਵੀ ਤੁਸੀਂ ਮਾੜੀ ਮੋਟੀ ਮਦਦ ਕਰ ਸਕਦੇ ਹੋ, ਪੀਜੀਆਈ 'ਚ ਹੈ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਉਹ ਵੀ ਜ਼ਰੂਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।